ਜਲੰਧਰ ਸਿਵਲ ਹਸਪਤਾਲ ਦੇ ਵਿੱਚ ਆਕਸੀਜਨ ਬੰਦ ਹੋਣ ਕਾਰਨ ਲਗਾਤਾਰ ਤਿੰਨ ਮੌਤਾਂ ਹੋ ਜਾਂਦੀਆਂ ਨੇ। ਦੇਰ ਰਾਤ ਨੂੰ ਇਹ ਮੌਤਾਂ ਹੁੰਦੀਆਂ ਨੇ, ਜਿਸ ਤੋਂ ਬਾਅਦ ਜਲੰਧਰ ਸਿਵਲ ਹਸਪਤਾਲ ਦੇ ਵਿੱਚ ਹਫੜਾ ਤਫੜੀ ਦਾ ਮਾਹੌਲ ਵੀ ਦੇਖਣ ਨੂੰ ਮਿਲਦਾ ਹੈਗਾ ਹੈ। ਤਿੰਨ ਮੌਤਾਂ ਲਗਾਤਾਰ ਹੋਣ ਦਾ ਕਾਰਨ ਬਹੁਤ ਵੱਡਾ ਹੈ। ਇੱਕ ਅਣਗਹਿਲੀ ਜਿਸ ਦੇ ਨਾਲ ਤਿੰਨ ਮੌਤਾਂ ਲਗਾਤਾਰ ਹੋਣ, ਇੱਕ ਨਸ਼ੇ ਦੀ ਓਵਰਡੋਜ਼ ਵਾਲਾ ਅ, ਜਿਹੜਾ ਹੈਗਾ ਏ ਉਹ ਮਰੀਜ਼ ਸੀਗਾ, ਦੂਸਰਾ ਸਨੇਕ ਬਾਈਟ ਵਾਲਾ ਅਤੇ ਤੀਸਰਾ ਜਿਸ ਦੇ ਫੇਫੜਿਆਂ ਦੇ ਵਿੱਚ ਪਾਣੀ ਭਰ ਗਿਆ ਸੀ ਅਤੇ ਸਰੀਰ ਫੁੱਲਣ ਲੱਗ ਗਿਆ ਸੀਗਾ। ਉਹ ਇਸ ਹਸਪਤਾਲ ਦੇ ਵਿੱਚ ਟਰੋਮਾ ਸੈਂਟਰ ਦੇ ਵਿੱਚ ਭਰਤੀ ਸੀਗੇ, ਤਾਂ ਉਸ ਜਗ੍ਹਾ ਦੇ ਉੱਪਰ ਲਗਾਤਾਰ ਉਹਨਾਂ ਵੱਲੋਂ ਬੀਤੇ ਦਸ ਤੋਂ ਪੰਦਰਾਂ ਦਿਨ ਤੋਂ ਜਿਹੜਾ ਹੈ ਉਹ ਇਲਾਜ ਕਰਾਇਆ ਜਾ ਰਿਹਾ ਸੀਗਾ। ਅਚਾਨਕ ਕੱਲ ਇੱਕ ਅਣਗਹਿਲੀ ਹੁੰਦੀ ਹੈ ਜਿਸ ਦੇ ਨਾਲ ਤਿੰਨ ਮੌਤਾਂ ਜਿਹੜੀਆਂ ਨੇ ਉਹ ਹੋ ਜਾਂਦੀਆਂ ਨੇ। ਅਲੱਗ-ਅਲੱਗ ਥਾਵਾਂ ਦੇ ਉੱਪਰ ਇਹ ਪੇਸ਼ੈਂਟ ਜਿਹੜੇ ਨੇ ਉਹ ਸੀਗੇ, ਤਾਂ ਇਹਨਾਂ ਤਿੰਨਾਂ ਪੇਸ਼ੈਂਟ ਦੀ ਜਿਸ ਤਰੀਕੇ ਦੇ ਨਾਲ ਮੌਤ ਹੁੰਦੀ ਹੈ, ਪਰਿਵਾਰ ਉਸ ਸਦਮੇ ਤੋਂ ਹੱਲੇ ਵੀ ਨਿਕਲ ਕੇ ਬਾਹਰ ਨਹੀਂ ਆ ਰਿਹਾ। ਲਗਾਤਾਰ ਪਰਿਵਾਰ ਦਾ ਇਲਜ਼ਾਮ ਹੈ ਕਿ ਜਿਸ ਤਰੀਕੇ ਨਾਲ ਅਣਗਹਿਲੀ ਹੋਈ ਹੈ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹ ਤੁਸੀਂ ਜਲੰਧਰ ਦਾ ਟਰੋਮਾ ਸੈਂਟਰ ਜ਼ਰੂਰ ਦੇਖੋ। ਸਿਵਲ ਹਸਪਤਾਲ ਦੇ ਵਿੱਚ ਇਹ ਟਰੋਮਾ ਸੈਂਟਰ ਹੈ, ਅ, ਜਿਸ ਜਗ੍ਹਾ ਦੇ ਉੱਪਰ ਤਿੰਨੋਂ ਜਿਹੜੇ ਨੇ ਉਹ ਪੇਸ਼ੈਂਟ ਸੀਗੇ, ਜਿਨ੍ਹਾਂ ਅ, ਵੱਲੋਂ ਜਿਹੜਾ ਹੈ ਉਹ ਆਪਣਾ ਇਲਾਜ ਕਰਾਇਆ ਜਾ ਰਿਹਾ ਸੀਗਾ। ਅ, ਇੱਕ ਪੇਸ਼ੈਂਟ ਦਸ ਦਿਨ ਤੋਂ, ਇੱਕ ਪੇਸ਼ੈਂਟ ਅੱਠ ਦਿਨ ਤੋਂ, ਤਾਂ ਇੱਕ ਪੇਸ਼ੈਂਟ ਜਿਹੜਾ ਹੈਗਾ ਉਹ ਤਕਰੀਬਨ ਚਾਰ ਤੋਂ ਪੰਜ, ਜੋ ਕਿ ਹੁਣ ਤੱਕ ਐਗਜ਼ੈਕਟ ਡੇਟ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ, ਹਾਲਾਂਕਿ ਇਹ ਕਨਫਰਮ ਨਹੀਂ ਕਰ ਰਹੇ, ਚਾਰ ਤੋਂ ਪੰਜ ਦਿਨ ਤੋਂ ਜਿਹੜਾ ਹੈ ਇਸ ਜਗ੍ਹਾ ਦੇ ਉੱਪਰ ਇਲਾਜ ਕਰਾ ਰਿਹਾ ਸੀਗਾ। ਇੱਕ ਅ, ਮਹਿਲਾ ਜਿਸ ਨੂੰ ਸਨੇਕ ਬਾਈਟ ਜਿਹੜਾ ਹੈ ਉਹ ਕੀਤਾ ਗਿਆ ਸੀਗਾ, ਇੱਕ ਨਸ਼ੇ ਦੀ ਓਵਰਡੋਜ਼ ਵਾਲਾ ਤੇ ਇੱਕ ਅ, ਵਿਅਕਤੀ ਜੋ ਕਿ ਪ੍ਰਵਾਸੀ ਹੈ, ਉਹ ਅ, ਉਸ ਨੂੰ ਜਿਹੜਾ ਹੈਗਾ ਹੈ ਉਹ ਉਹਦੇ ਫੇਫੜਿਆਂ ਦੇ ਵਿੱਚ ਪਾਣੀ ਜਿਹੜਾ ਹੈ ਉਹ ਜਮ੍ਹਾਂ ਹੋਣ ਲੱਗ ਗਿਆ ਸੀ, ਤਾਂ ਉਸ ਦਾ ਅ, ਜਿਹੜਾ ਹੈਗਾ ਹੈ ਉਹ ਇਸ ਜਗ੍ਹਾ ਦੇ ਉੱਪਰ ਇਲਾਜ ਹੋ ਰਿਹਾ ਸੀਗਾ। ਅਚਾਨਕ ਹੀ ਅ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਮਿਸਟੇਕ ਹੁੰਦੀ ਹੈ ਤੇ ਉਸ ਤੋਂ ਬਾਅਦ ਅ, ਜਿਹੜਾ ਹੈਗਾ ਏ ਉਹ ਤਿੰਨ ਅ, ਮੌਤਾਂ ਜਿਹੜੀਆਂ ਨੇ ਉਹ ਲਗਾਤਾਰ ਅ, ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਹਾਲਾਂਕਿ ਅ, ਜਦੋਂ ਇਹਨਾਂ ਮੌਤਾਂ ਬਾਰੇ ਪਤਾ ਲੱਗਦਾ ਹੈ ਤੇ ਬਹੁਤ ਹੀ ਜ਼ਿਆਦਾ ਇਸ ਹਸਪਤਾਲ ਦੇ ਵਿੱਚ ਹਫੜਾ ਤਫੜੀ ਦਾ ਵੀ ਮਾਹੌਲ ਬਣ ਜਾਂਦਾ ਹੈ। ਲੋਕ ਡਰ ਜਾਂਦੇ ਨੇ ਕਿਉਂਕਿ ਆਕਸੀਜਨ ਦੀ ਸਪਲਾਈ ਜਿਹੜੀ ਹੈਗੀ ਹੈ ਉਹ ਬੰਦ ਹੋਣ ਕਾਰਨ ਇਸ ਤਰੀਕੇ ਦੇ ਨਾਲ ਮੌਤਾਂ ਕਦੀ ਵੀ ਜਿਹੜੀਆਂ ਨੇ ਉਹ ਜਲੰਧਰ ਸਿਵਲ ਹਸਪਤਾਲ ਦੇ ਵਿੱਚ ਦੇਖਣ ਨੂੰ ਨਹੀਂ ਮਿਲੀਆਂ। ਪਰ ਜਦੋਂ ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਦੇਖਣ ਨੂੰ ਮਿਲੀਆਂ ਤਾਂ ਰਾਤ ਨੂੰ ਮੌਕੇ ਦੇ ਉੱਪਰ ਕਈ ਵੱਡੇ ਅਧਿਕਾਰੀ ਵੀ ਜਿਹੜੇ ਨੇ ਪਹੁੰਚਦੇ ਹੋਏ ਨਜ਼ਰ ਆਏ, ਚਾਹੇ ਉਹ ਡੀਸੀ ਹੋਣ, ਚਾਹੇ ਸਿਹਤ ਮੰਤਰੀ ਅ, ਹੋਣ ਜਾਂ ਫਿਰ ਚਾਹੇ ਕਈ ਪੋਲੀਟੀਕਲ ਲੀਡਰ ਹੋਣ, ਉਹ ਸਾਰੇ ਇਸ ਜਗ੍ਹਾ ਦੇ ਉੱਪਰ ਪਹੁੰਚੇ ਅਤੇ ਮਾਹੌਲ ਬਹੁਤ ਗਰਮਾ ਗਿਆ ਸੀਗਾ। ਲਗਾਤਾਰ ਕਈ ਚਰਚਾਵਾਂ ਜਿਹੜੀਆਂ ਨੇ ਉਹ ਚੱਲਦੀਆਂ ਹੋਈਆਂ ਨਜ਼ਰ ਆਈਆਂ। ਹਾਲਾਂਕਿ ਸਿਹਤ ਮੰਤਰੀ ਵੱਲੋਂ ਅ, ਇਹ ਜ਼ਰੂਰ ਕਿਹਾ ਗਿਆ ਕਿ ਅਸੀਂ ਸੱਤ ਮੈਂਬਰੀ ਜਿਹੜੀ ਹੈਗੀ ਹੈ ਕਮੇਟੀ ਬਿਠਾ ਦਿੱਤੀ ਹੈ, ਜਿਸ ਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਹੈਗਾ ਹੈ ਉਹ ਸਿਵਲ ਡਾਇਰੈਕਟੋਰੇਟ ਦੇ ਕਰਮਚਾਰੀ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਪਰ ਜਾਂਚ ਕਰਨਗੇ ਅਤੇ ਜਾਂਚ ਤੋਂ ਬਾਅਦ ਜਿਸ ਦੀ ਵੀ ਗਲਤੀ ਜਿਹੜੀ ਹੈ ਉਹ ਨਿਕਲੇਗੀ, ਉਸ ਦੇ ਉੱਪਰ ਕਾਰਵਾਈ ਜਿਹੜੀ ਹੈ ਉਹ ਹੋਵੇਗੀ। ਹਾਲਾਂਕਿ ਜਲੰਧਰ ਡੀਸੀ ਵੱਲੋਂ ਵੀ ਇਹੀ ਗੱਲ ਕਹੀ ਗਈ ਹੈ ਕਿ ਜੇਕਰ ਕਿਸੇ ਦੀ ਗਲਤੀ ਹੁੰਦੀ ਹੈ ਤਾਂ ਉਸ ਦੇ ਉੱਪਰ ਪ੍ਰਸ਼ਾਸਨਿਕ ਜਿਹੜੀ ਹੈ ਉਹ ਕਾਰਵਾਈ ਕੀਤੀ ਜਾਵੇਗੀ ਅਤੇ ਉਸ ਨੂੰ ਨੌਕਰੀ ਤੋਂ ਬਰਖਾਸਤ ਵੀ ਜਿਹੜਾ ਹੈ ਪ੍ਰੋਪਰ ਤਰੀਕੇ ਦੇ ਨਾਲ ਕੀਤਾ ਜਾਵੇਗਾ। ਇਹ ਡੀਸੀ ਦੇ ਆਦੇਸ਼ ਨੇ। ਪਰ ਪਰਿਵਾਰ ਇਸ ਵਕਤ ਬਹੁਤ ਵੱਡੇ ਇਲਜ਼ਾਮ ਲਗਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਕਈ ਜਿਹੜੇ ਨੇ ਉਹ ਪਰਿਵਾਰ ਨਹੀਂ ਕੈਮਰੇ ਦੇ ਸਾਹਮਣੇ ਆਏ, ਪਰ ਜੋ ਕੈਮਰੇ ਦੇ ਸਾਹਮਣੇ ਪਰਿਵਾਰ ਆਇਆ ਉਸ ਦੇ ਵੱਲੋਂ ਜਿਹੜਾ ਹੈ ਉਹ ਕਿਤੇ ਨਾ ਕਿਤੇ ਇਲਜ਼ਾਮ ਵੀ ਲਗਾਇਆ ਗਿਆ। ਕਈਆਂ ਨੇ ਇਹ ਵੀ ਦੱਸਿਆ ਕਿ ਸਾਡੇ ਸਾਹਮਣੇ ਹੀ ਜਿਹੜੀ ਹੈ ਉਹ ਆਕਸੀਜਨ ਜਿਹੜੀ ਹੈਗੀ ਉਹ ਬੰਦ ਹੋਈ, ਉਸ ਤੋਂ ਲਹਿਦਾ ਜਿਹੜੀ ਮਸ਼ੀਨਾਂ ਸੀਗੀਆਂ ਉਹ ਬੰਦ ਹੋ ਗਈਆਂ, ਜਿਸ ਦੇ ਕਾਰਨ ਉਹਨਾਂ ਦੇ ਮਰੀਜ਼ ਦੀ ਜਿਹੜੀ ਆ ਉਹ ਮੌਤ ਹੋਈ। ਇਹ ਤੁਸੀਂ ਜਲੰਧਰ ਸਿਵਲ ਹਸਪਤਾਲ ਜ਼ਰੂਰ ਦੇਖੋ, ਜਿਸ ਜਗ੍ਹਾ ਦੇ ਉੱਪਰ ਕਈ ਚਰਚਾਵਾਂ ਜਿਹੜੀਆਂ ਨੇ ਉਹ ਲਗਾਤਾਰ ਛਿੜੀਆਂ ਰਹਿੰਦੀਆਂ ਨੇ। ਹਾਲਾਂਕਿ ਕੱਲ ਰਾਤ ਨੂੰ ਜਿਸ ਤਰੀਕੇ ਦੇ ਨਾਲ ਮਾਹੌਲ ਬਣਿਆ, ਜਿਸ ਤਰੀਕੇ ਦੇ ਨਾਲ ਸਾਰਾ ਕੁਝ ਹੋਇਆ, ਉਹ ਚੀਜ਼ਾਂ ਜਿਹੜੀਆਂ ਨੇ ਉਹ ਕਾਫੀ ਡਰਾ ਦੇਣ ਵਾਲੀਆਂ ਨੇ। ਸਿਹਤ ਮੰਤਰੀ ਵੱਲੋਂ ਜੋ ਕੁਝ ਦੱਸਿਆ ਗਿਆ, ਉਹਨਾਂ ਵੱਲੋਂ ਦੱਸਿਆ ਗਿਆ ਕਿ ਚੌਵੀ ਘੰਟੇ ਦੇ ਅੰਦਰ ਜਿਹੜਾ ਹੈਗਾ ਏ ਉਹ ਰਿਪੋਰਟ ਸੌਂਪਣ ਦੇ ਲਈ ਜਿਹੜਾ ਹੈਗਾ ਹੈ ਉਹਨਾਂ ਵੱਲੋਂ ਕਿਹਾ ਗਿਆ ਹੈ, ਜਿਸ ਦੇ ਵਿੱਚ ਸਾਰਾ ਕੁਝ ਜਿਹੜਾ ਹੈ ਉਹ ਦੱਸਿਆ ਜਾਵੇਗਾ। ਡੀਸੀ ਵੱਲੋਂ ਦੱਸਿਆ ਗਿਆ ਕਿ ਮਰੀਜ਼ਾਂ ਦੀ ਮੌਤ ਦਾ ਕਾਰਨ ਉਹਨਾਂ ਵੱਲੋਂ ਪਤਾ ਕਰਵਾਇਆ ਜਾ ਰਿਹਾ ਹੈ। ਰਿਪੋਰਟ ਜਦੋਂ ਆਵੇਗੀ, ਸਪਸ਼ਟ ਹੋਵੇਗੀ, ਤਾਂ ਉਸ ਤੋਂ ਬਾਅਦ ਕਾਰਵਾਈ ਜਿਹੜੀ ਹੈ ਉਹ ਪੱਕੇ ਤਰੀਕੇ ਦੇ ਨਾਲ ਹੋਵੇਗੀ। ਤਾਂ ਇਹ ਪ੍ਰੋਪਰ ਤਰੀਕੇ ਦੇ ਨਾਲ ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕੀਤੀ, ਜਿੱਥੇ ਲਗਾਤਾਰ ਜਿਹੜਾ ਹੈਗਾ ਏ ਉਹ ਚਰਚਾਵਾਂ ਹੁਣ ਬੜੀਆਂ ਹੋਈਆਂ ਨੇ। ਤਿੰਨ ਮੌਤਾਂ ਬਹੁਤ ਵੱਡਾ ਜਿਹੜਾ ਹੈਗਾ ਏ ਉਹ ਕਹਿ ਸਕਦੇ ਹੋ ਕਿ ਇਨਸੀਡੈਂਟ ਹੋਇਆ ਹੈ। ਕਦੀ ਵੀ ਇਸ ਤਰੀਕੇ ਦੇ ਨਾਲ ਕਿਸੇ ਵੀ ਹਸਪੀਟਲ ਦੇ ਵਿੱਚ ਨਹੀਂ ਦੇਖਣ ਨੂੰ ਮਿਲਿਆ, ਪਰ ਜਲੰਧਰ ਦਾ ਸਿਵਲ ਹਸਪਤਾਲ ਜਿਸ ਨੂੰ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਜਿਹੜਾ ਹੈਗਾ ਏ ਉਹ ਖਾਸ ਮੰਨਿਆ ਜਾਂਦਾ, ਜਿਸ ਜਗ੍ਹਾ ਦੇ ਉੱਪਰ ਹਰੇਕ ਤਰੀਕੇ ਦੀ ਫੈਸਿਲਿਟੀਆਂ ਜਿਹੜੀਆਂ ਨੇ ਉਹ ਦੱਸੀਆਂ ਜਾਂਦੀਆਂ ਨੇ ਕਿ ਪ੍ਰੋਵਾਈਡ ਹੈਗੀਆਂ ਨੇ, ਪਰ ਉਸ ਜਗ੍ਹਾ ਦੇ ਉੱਪਰ ਜਦੋਂ ਇਸ ਤਰੀਕੇ ਦੇ ਨਾਲ ਆਕਸੀਜਨ ਜਿਹੜਾ ਹੈਗਾ ਉਹ ਫਲਕਚੁਏਟ ਹੋਣ ਦੇ ਕਾਰਨ ਜਦੋਂ ਮੌਤਾਂ ਹੁੰਦੀਆਂ ਨੇ ਤੇ ਬਹੁਤ ਵੱਡੇ ਸਵਾਲ ਜਿਹੜੇ ਨੇ ਉਹ ਜਲੰਧਰ ਸਿਵਲ ਪ੍ਰਸ਼ਾਸਨ ਦੇ ਉੱਪਰ ਉੱਠਦੇ ਨੇ, ਜਲੰਧਰ ਸਿਵਲ ਹਸਪਤਾਲ ਦੇ ਡਾਕਟਰਾਂ ਦੇ ਉੱਪਰ ਉੱਠਦੇ ਨੇ ਅਤੇ ਕਰਮਚਾਰੀ ਜੋ ਇਸ ਜਗ੍ਹਾ ਦੇ ਉੱਪਰ ਕੰਮ ਕਰਦੇ ਨੇ ਉਹਨਾਂ ਦੇ ਉੱਪਰ ਉੱਠਦੇ ਨੇ ਕਿ ਇੰਨੀ ਵੱਡੀ ਅਣਗਹਿਲੀ ਹੋਈ ਤੇ ਹੋਈ ਕਿਵੇਂ, ਜਿਸ ਨੂੰ ਲੈ ਕੇ ਸਿਹਤ ਮੰਤਰੀ ਵੱਲੋਂ ਵੀ ਸਖਤ ਆਦੇਸ਼ ਜਾਰੀ ਕੀਤੇ ਗਏ ਨੇ। ਖਾਸ ਤਸਵੀਰ ਤੁਹਾਨੂੰ ਜਲੰਧਰ ਤੋਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿੱਥੇ ਬੀਤੀ ਰਾਤ ਤਿੰਨ ਮੌਤਾਂ ਲਗਾਤਾਰ ਹੋਈਆਂ ਨੇ। ਕੈਮਰਾ ਪਰਸਨ ਰੋਹਿਤ ਨਾਲ ਰਾਜੂ ਗੁਪਤਾ, summer news, ਜਲੰਧਰ।
इफेक्ट आ गया था, उसके कारण ये डेथ हुई है, क्या कहना चाहेंगे?
ਜੀ ਸਰ।
ਦੇਖੋ, ਜਦੋਂ ਮੈਨੂੰ ਖਬਰ ਮਿਲੀ ਆ ਮੰਦਭਾਗੀ, ਇਹ ਜਿਹੜਾ ਵਾਕਿਆ ਹੋਇਆ, ਇਹਦੇ 'ਚ ਜਿਹੜੇ ਪੇਸ਼ੈਂਟ ਸੀਗੇ ਆਈਸੀਯੂ 'ਚ ਵੈਸੇ ਵੀ ਸਿੱਕ ਹੁੰਦੇ ਆ, ਬਟ ਇਹ ਬਿਲਕੁਲ ਹੀ ਜਿਹੜੇ ਕ੍ਰਿਟੀਕਲ ਸੀ। ਇੱਕ ਪੇਸ਼ੈਂਟ ਦੇ ਤਾਂ ਜਿਹੜਾ ਮਤਲਬ ਸਨੇਕ ਬਾਈਟ ਨਾਲ ਆਇਆ, ਉਹਦੇ ਜਿਹੜਾ ਅਹ, ਬੜਾ ਉਹਦੀ ਆਕਸੀਜਨ ਸੈਚੂਰੇਸ਼ਨ ਪੂਰੀ ਹੋ ਹੋ ਹੀ ਨਹੀਂ ਰਹੀ ਸੀ। ਉਹ ਸਾਰਾ ਕੁਝ ਜਿੰਨੀਆਂ ਵੀ ਸਾਰੀਆਂ ਮੈਡੀਸਿਨ ਚੱਲ ਰਹੀਆਂ ਸੀ, ਉਹਦੇ ਬਾਵਜੂਦ ਉਹ ਰਿਕਵਰ ਨਹੀਂ ਹੋ ਰਿਹਾ ਸੀਗਾ। ਔਰ ਜਿਹੜਾ ਤੁਹਾਡਾ ਦੂ- ਜਿਹੜੇ ਬਾਕੀ ਦੇ ਦੋ ਪੇਸ਼ੈਂਟ ਸੀ ਸੀ ਇੱਕ ਤਾਂ ਕੋਈ ਡਰੱਗ ਐਡਿਕਟ ਹੀ ਸੀਗਾ, ਉੱਥੋਂ ਸੈਂਟਰ 'ਚੋਂ ਆਇਆ ਸੀਗਾ ਔਰ ਉਹਦੇ ਉਹਦੀ ਵੀ ਹਾਲਤ ਬਹੁਤ ਖਰਾਬ ਸੀ ਉਹਦੇ। ਤੇ ਤੀਜੇ ਪੇਸ਼ੈਂਟ ਤੀਜੇ ਪੇਸ਼ੈਂਟ ਸੀਗੇ ਜਿਹੜੇ ਮਲਟੀ ਆਰਗਨ ਫੇਲਿਅਰ ਵਾਲੇ ਸੀਗੇ। ਆਕਸੀਜਨ ਦਾ ਸਪਲਾਈ ਕੋਈ ਇਸ ਤਰ੍ਹਾਂ ਨਹੀਂ ਹੋਈ, ਘੱਟ ਨਹੀਂ ਹੋਈ, ਥੋੜ੍ਹਾ ਜਿਹਾ ਪ੍ਰੈਸ਼ਰ ਘੱਟ ਹੋਇਆ ਸੀਗਾ। ਇੱਕ ਕੰਪਰੈਸਰ ਦੇ ਵਿੱਚ ਦਿੱਕਤ ਆਈ ਸੀ ਔਰ ਜਿਹੜਾ ਬੰਦਾ ਉੱਥੇ ਡਿਊਟੀ ਤੇ ਸੀਗਾ, ਉਹਦੇ ਨਾਲ ਨਾ ਸਾਡੇ ਕੋਲੇ ਸਿਲੰਡਰ ਹੁੰਦੇ ਆ, ਮਤਲਬ ਜਿਹਨੂੰ ਜਿਹਨੂੰ ਸਿਰਫ ਇੱਕ ਸਿਰਫ ਅਹ, ਜਿਹੜਾ ਸਵਿਚ ਚੇਂਜ ਓਵਰ ਕਰਨਾ ਉਹਨੇ ਕਰਤਾ ਸੀ। ਆਕਸੀਜਨ ਦੀ ਸਪਲਾਈ ਥੋੜ੍ਹੀ ਦੇਰ ਵਾਸਤੇ ਪ੍ਰੈਸ਼ਰ ਘੱਟ ਹੋਇਆ ਸੀਗਾ, ਨਾਲ ਦੀ ਨਾਲ ਉਹਨੇ ਸਵਿਚ ਓਵਰ ਕਰਤਾ। ਔਰ ਦੂਜਾ ਜਿਹੜਾ ਪੁਆਇੰਟ ਹੈ, ਉਹ ਚੱਲਦਾ ਪਿਆ ਪਲਾਂਟ ਉਹ, ਪਰ ਉਹਨੇ ਕੰਪਰੈਸਰ ਵੀ ਜਿਹੜਾ ਦੂਜਾ ਸਟਾਰਟ ਕਰਕੇ ਉਹਦੇ ਤੇ ਸ਼ਿਫਟ ਕਰਤਾ। ਆਕਸੀਜਨ ਦੀ ਸਪਲਾਈ ਪੂਰੀ ਆ, ਬਟ ਥੋੜ੍ਹੀ ਜਿਹੀ ਦੇਰ ਵਾਸਤੇ ਪ੍ਰੈਸ਼ਰ ਘੱਟ ਹੋਇਆ ਸੀਗਾ ਔਰ ਜਿਹੜੇ ਤਿੰਨੋਂ ਹੀ ਪੇਸ਼ੈਂਟ ਜਿਹੜੇ ਸੀਗੇ ਹਾਈਲੀ ਕ੍ਰਿਟੀਕਲ ਸੀਗੇ। ਸੋ ਮਤਲਬ you can say we maybe one or two minutes, ਜਿੰਨੀ ਦੇਰ ਉਹਨੇ।
ਕਿੰਨੇ ਟਾਈਮ ਵਾਸਤੇ ਪ੍ਰੈਸ਼ਰ ਘਟਿਆ ਸੀ? ਟਾਈਮਿੰਗ ਕੀ ਰਹੀ ਹੈ ਸਰ ਇਹਦੀ?
ਸਰ, ਟਾਈਮਿੰਗ ਕੀ ਰਹੀ ਹੈ?
ਟਾਈਮਿੰਗ ਮਤਲਬ ਇਹ ਅਹ, ਮਤਲਬ ਮੇਰਾ ਖਿਆਲ ਹੈ it must have happened ਤੋਂ ਅੱਠ ਵਜੇ, ਹਾਂ,
ਕਿੰਨੇ ਕੁ ਵਜੇ ਹੋਇਆ?
ਡਾਕਟਰ ਸਾਹਿਬ, ਇੱਕ ਫੋਰਥ
ਸੱਤ ਸੱਤ
ਤੇ ਡੈਥ ਡੈਥ
ਕਲਾਸ ਕਰਮੀ ਨੂੰ ਆਪਾਂ
ਸੱਤ
ਡੈਥ ਟਾਈਮਿੰਗ ਵੀ ਉਸੇ ਟਾਈਮ ਰਹੀ ਹੈ?
नीचे कर लो।
ਹਾਂਜੀ।
ਡੈਥ ਦੀ ਟਾਈਮਿੰਗ ਵੀ ਉਸੇ ਟਾਈਮ ਰਹੀ ਹੈ ਤਿੰਨਾਂ ਦੀ?
ਇੱਕੋ ਇੱਕੋ ਟਾਈਮ ਤੇ ਤਿੰਨੋਂ
ਨਹੀਂ, ਉਸ ਵੇਲੇ ਨਹੀਂ, ਨਹੀਂ, ਇੱਕ ਟਾਈਮ ਇੱਕ ਟਾਈਮ ਤੇ ਨਹੀਂ ਹੋਈਆਂ ਡੈਥ ਸਾਰੀਆਂ। ਦੂਜਾ ਇਸ਼ੂ ਇਹ ਹੈਗਾ ਵੀ ਇਕੱਠੀਆਂ ਨਹੀਂ ਹੋਈਆਂ ਹੈਗੀਆਂ, ਅੱਗੇ ਪਿੱਛੇ ਹੋਈਆਂ ਹੈਗੀਆਂ ਔਰ ਅਹ, ਉਹਨਾਂ ਦੇ ਵਿੱਚ ਗੈਪ ਸੀਗਾ ਦਸ ਪੰਦਰਾਂ ਮਿੰਟ ਦਾ ਇਕੱਠਿਆਂ ਨੂੰ।
ਪਰਿਵਾਰ ਦਾ ਆਰੋਪ ਹੈ ਕਿ ਪਹਿਲਾਂ ਵੀ ਮਸ਼ੀਨਾਂ ਬੰਦ ਹੋਈਆਂ ਸੀਗੀਆਂ ਅਤੇ
ਸ਼ਿਕਾਇਤ ਵੀ ਕਈ ਵਾਰ ਕੀਤੀ ਹੈ।
ਨਹੀਂ, ਮਸ਼ੀਨ ਮਸ਼ੀਨ ਤਾਂ ਬੰਦ ਹੋਈ ਨਹੀਂ ਹੈ। ਮਸ਼ੀਨ ਤਾਂ ਬਿਜਲੀ ਨਾਲ ਚੱਲਦੀ ਹੈ ਨਾ ਜੀ, ਉਹਦੀ ਤਾਂ ਪਾਵਰ ਬੈਕਅਪ ਵੀ ਆ। ਮਸ਼ੀਨ ਨਹੀਂ ਬੰਦ ਹੋਈ ਆ। ਸਿਰਫ ਤੇ ਸਿਰਫ ਆਕਸੀਜਨ ਦਾ ਜਦੋਂ ਉਹਨੇ ਜਦੋਂ ਉਹਨੇ ਚੇਂਜ ਓਵਰ ਕੀਤਾ, ਉਹਦੇ ਚੇਂਜ ਓਵਰ ਕਰਨ ਦੇ ਵਿੱਚ ਹੀ ਮਤਲਬ ਤੁਸੀਂ ਕਹ ਲਓ ਇੱਕ ਡੇਢ ਮਿੰਟ ਦਾ, ਦੋ ਮਿੰਟ ਦਾ ਇੰਨਾ ਕੁ ਸੀਗਾ ਗੈਪ, ਜ਼ਿਆਦਾ ਨਹੀਂ ਸੀਗਾ ਜੀ।
सर, एम एस का
ਕਿ ਉਹਦੇ ਉਹਦੇ ਕਾਰਨ ਹੀ ਇੰਨਾ ਨੁਕਸਾਨ ਜਿਹੜਾ ਹੋਇਆ ਤਿੰਨ ਵਿਅਕਤੀਆਂ ਦਾ।
ਨਹੀਂ, ਉਹਦੇ 'ਚ ਦੇਖੋ, ਇੱਕ ਤਾਂ ਪੇਸ਼ੈਂਟ ਜਿਹੜੇ ਹੁੰਦੇ ਆ, ਵੈਸੇ ਵੀ ਆਈਸੀਯੂ 'ਚ ਕੋਈ ਪੇਸ਼ੈਂਟ ਵੀ ਕ੍ਰਿਟੀਕਲ ਹੁੰਦਾ, ਬਟ ਜਿਹਦੇ 'ਚ ਇਸ ਤਰ੍ਹਾਂ ਇੱਕ ਜਿਹੜਾ ਸਨੇਕ ਬਾਈਟ ਸੀਗਾ, ਉਹਦੇ ਲੰਗਸ ਦੀ ਕੰਸੋਲੀਡੇਸ਼ਨ ਸੀ, ਦੂਜੇ ਦੇ ਵਿੱਚ ਵੀ ਮਲਟੀ ਆਰਗਨ ਫੇਲਿਅਰ ਸੀ, ਤੀਜਾ ਵੀ ਡਰੱਗ ਐਡਿਕਟ ਸੀ। ਜਿਵੇਂ ਦੂਜਾ ਪੇਸ਼ੈਂਟ ਜਿਹੜਾ ਟਿਊਬਰਕਲੋਸਿਸ ਸੀ, ਉਹਦੇ ਸਾਰਾ ਕਾਫੀ ਕੁਝ ਕੰਪਲਿਕੇਟਡ ਕੇਸਿਸ ਸੀਗੇ ਤਿੰਨੋਂ ਹੀ, ਅਹ ਜਿਹਨੂੰ ਆਪਾਂ ਹਾਈ ਰਿਸਕ ਪੇਸ਼ੈਂਟਸ ਕਹਿੰਦੇ ਆ। ਉਹਦੇ ਵਿੱਚ ਡੈਫੀਨੇਟਲੀ ਜਿਹੜਾ ਹੈਗਾ ਉਹਦੇ ਅਹ ਤੁਸੀਂ ਕਹਿ ਸਕਦੇ ਹੋ ਵੀ ਜਦੋਂ ਆਕਸੀਜਨ ਦੀ ਪ੍ਰੈਸ਼ਰ ਵੀ ਘਟਦਾ, ਉਹਦਾ ਵੀ ਅਸਰ ਪੈਂਦਾ ਹੈਗਾ, ਕਿਉਂਕਿ ਜਦੋਂ ਪੂਰੀ ਵੀ ਚੱਲ ਰਹੀ ਸੀ ਆਕਸੀਜਨ ਤਾਂ ਉਹਦੀ ਮੇਨਟੇਨ ਨਹੀਂ ਹੋ ਰਹੀ ਸੀ।
ਕੋਈ ਜਾਂਚ ਵੀ?
ਕੋਈ ਜਾਂਚ ਵੀ ਕਮੇਟੀ ਬਣਾਈ
ਪਰ ਪਰਿਵਾਰਿਕ
ਹਾਂਜੀ
ਗਈ ਹੈ?
ਮੈਂਬਰਾਂ ਦਾ ਕਹਿਣਾ ਹੈ ਕਿ
ਹਾਂ, ਉਹ ਉਹ ਕੱਲ੍ਹ ਨੂੰ ਮੇਰੇ ਜਿਹੜੇ ਡਿਪਟੀ ਡਾਇਰੈਕਟਰ ਚੰਡੀਗੜ੍ਹ ਤੋਂ ਸਾਰੀ ਟੀਮ ਆਏਗੀ, ਉਹ ਇੰਡੀਪੈਂਡੈਂਟ ਸਾਰੀ ਇਨਕੁਆਇਰੀ ਕਰਨਗੇ।
सर, जांच जांच के लिए तो एम एस ने भी कहा, नौ मेंबरी कमेटी बना दी गई है और दो दिन
ਨੌ ਮੈਂਬਰੀ ਕਮੇਟੀ ਬੁੱਧਵਾਰ ਤੱਕ।
ਨਹੀਂ, ਉਹ देखो देखो, मेरी तरफ से जो है ना जी, मतलब जो अ, चंडीगढ़ से मेरी टीम आएगी, वो सीनियर डॉक्टर्स आएंगे, वो अपना इंडिपेंडेंटली देखेंगे सारा, क्योंकि वो ऑब्जेक्टिव है, वो बाहर से आएंगे।
के बाद रिपोर्ट आएगी, तो सरकार की तरफ से क्या एक्शन है?
ये लगता है कहीं ना कहीं अनगहली हुई है जो
तो जिनकी मृत्यु जिनकी मृत्यु लापरवाही आई है सर।
देखो, अभी अभी ना हम इसमें कोई जल्दबाजी ना करें।
ਡਾਕਟਰ ਸਾਹਿਬ, ਐਸਐਮਓ ਸਾਹਿਬ ਵੱਲੋਂ ਵੀ ਗੱਲ ਕੀਤੀ ਗਈ ਹੈ ਕਿ ਉਹਨਾਂ ਦਾ ਕਹਿਣਾ ਕਿ ਸਾਡੇ ਕੋਲ ਸਟਾਫ ਦੀ ਕਮੀ ਹੋਣ ਦੇ ਕਰਕੇ ਫੋਰਥ ਕਲਾਸ ਕਰਮਚਾਰੀ ਨੂੰ ਆਪਾਂ ਇਸ ਆਪਣਾ ਡਿਪਾਰਟਮੈਂਟ ਵਿੱਚ ਲਗਾਇਆ, ਆਪ ਜਿਹੜੀ ਦੇਖਭਾਲ ਕਰ ਰਿਹਾ ਸੀਗਾ।
ਅ, ਨਹੀਂ ਨਹੀਂ, ਤੁਸੀਂ ਅ, ਦੇਖੋ, ਸਾਡੇ ਕੋਲੇ ਅ, ਮੇਰੇ ਖਿਆਲ ਅ, ਫੋਰ- ਕਿੰਨੇ ਚਾਲੀ ਹੈ ਜੀ ਤੇ ਹੁਣ ਜਿਹੜੇ ਇੰਟਰਨ ਹੈ ਜੀ।
ਨਹੀਂ, ਐਸਐਮਓ ਸਾਹਿਬ ਕਹਿ ਰਹੇ ਸਾਫ਼ ਤੌਰ ਤੇ ਸਾਨੂੰ ਬਾਈਟ ਦੇ ਵਿੱਚ ਵੀ ਕਿਹਾ ਉਹਨਾਂ ਨੇ।
ਨਹੀਂ ਨਹੀਂ, ਸਾਡੇ ਕੋਲ, ਸੁਣ ਲਓ ਮੇਰੀ, ਸੁਣ ਲਓ ਸੁਣ ਲਓ ਮੇਰੀ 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 ਬੇਨਤੀ ਸੁਣ ਲਓ ਜੀ। ਛਿਆਲੀ ਤਾਂ ਸਾਡੇ ਕੋਲੇ ਜਿਹੜੇ ਜਿਹਨੂੰ ਅਸੀਂ ਇੰਟਰਨ ਕਹਿੰਦੇ ਆ, ਡਾਕਟਰਸ ਹੁੰਦੇ ਆ ਉਹ। ਫਿਰ ਉਸ ਤੋਂ ਸਿਵਾਏ ਹਾਊਸ ਸਰਜਨ ਕਿੰਨੇ ਆ ਤੁਹਾਡੇ ਕੋਲ ਜੀ? ਚੌਦਾਂ ਹਾਊਸ ਸਰਜਨ ਹੈ ਜੀ, ਡੀਆਰਪੀ ਔਰ ਡੀਐਨਬੀ ਵਾਲੇ।
ਐਸਐਮਓ ਸਾਹਿਬ ਪਿੱਛੇ ਖੜੇ ਨੇ, ਸਾਫ਼ ਤੌਰ ਤੇ ਸਾਨੂੰ ਕਿਹਾ ਕਿ ਸਾਡੇ ਕੋਲ ਜਿਹੜੇ ਕਰਮਚਾਰੀ ਦੀ ਕਮੀ ਹੋਣ ਕਰਕੇ ਆਪਾਂ ਜਿਹੜਾ ਫੋਰਥ ਕਲਾਸ ਕਰਮਚਾਰੀ ਨੂੰ ਡਿਊਟੀ ਉੱਪਰ ਲਗਾਇਆ ਹੋਇਆ।
ਛਿਆਲੀ ਹੈ ਜੀ। ਕਿੰਨੇ? ਛਿਆਲੀ? ਹਾਂ, ਨਹੀਂ, ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ ਜੀ।
ਸਟਾਫ ਦੀ ਤਾਂ ਕਮੀ ਕਹੀਂ ਨਾ ਕਹੀਂ ਹੈ ਨਾ।
ਨਹੀਂ ਨਹੀਂ,
ਬਾਕੀ ਬਸ ਇਹ ਥੋੜੀ ਆਈਡੀਆਂ ਥੋੜੀ ਕਰੇ ਯਾਰ,
ਛਿਆਲੀ ਡਾਕਟਰ ਇੰਟਰਨ ਜੀ, ਚੌਦਾਂ ਤੁਹਾਡੇ ਹਾਊਸ ਸਰਜਨ ਜੀ, ਉਸ ਤੋਂ ਸਿਵਾਏ ਡੀਐਨਬੀ ਦੇ ਔਰ ਡੀਆਰਪੀ ਦੇ ਸਟੂਡੈਂਟਸ ਚਾਲੀ ਉਹ ਹੈਗੇ ਆ।
ਸਾਡਾ ਫੋਨ ਹੈ, ਸਾਡੀ ਦੇਖੋ ਨੈਸ਼ਨਲ ਹੈ।
So at any given time I C U ਦੇ ਵਿੱਚ ਹਰ ਬੈੱਡ ਤੇ ਦੋ ਜਾਂ ਤਿੰਨ ਡਾਕਟਰ ਹੁੰਦੇ ਆ।
सर, सरकार की तरफ से कोई सहायता की जाएगी जिनकी जिनकी मृत्यु
ਆਕਸੀਜਨ
ਜਿਨ੍ਹਾਂ
हुई है, जिनके
ਉਹਨਾਂ ਸਾਡੀ ਉਹਨਾਂ ਦੇ ਮੇਰੀਆਂ ਮੇਰੀਆਂ ਮੈਂ ਦੇਖੋ ਰਾਤ ਨੂੰ ਆਇਆ, ਕਿਉਂ ਆਇਆ, ਮੇਰੀ ਦਿਲ ਦੀ ਹਮਦਰਦੀ ਉਹਨਾਂ ਦੇ ਨਾਲ ਹੈ ਤੇ ਸਾਡੇ ਵੱਲੋਂ ਕੋਈ ਕਮੀ ਨਹੀਂ ਰਹਿਣੀ ਚਾਹੀਦੀ।
ਪਰਿਵਾਰਾਂ ਦੀ ਗੱਲ ਕਰ ਰਹੇ ਹੈ।
ਅਸੀਂ ਬਿਲਕੁਲ, ਸਰਕਾਰ ਉਹਨਾਂ ਦੀ ਹਰ ਹਰ ਸੰਭਵ ਕੋਸ਼ਿਸ਼ ਕਰੇਗੀ, ਹਰ ਤਰ੍ਹਾਂ ਦੀ ਮਦਦ ਕਰੇਗੀ ਅਸੀਂ ਉਹਨਾਂ ਦੀ।
ਕੀ ਉਹਨਾਂ ਦੇ ਪਰਿਵਾਰਾਂ ਨੂੰ
ਮਤਲਬ ਕੋਈ
जो प्लांट को
ਮਿਲਿਆ ਗਿਆ ਤੁਹਾਨੂੰ?
ਮੈਂ ਬਿਲਕੁਲ ਹੁਣ ਇਸ ਵੇਲੇ ਤਾਂ ਵਿਚਾਰੇ ਉਹ ਜਿਹੜਾ ਹੈਗਾ ਸਦਮੇ ਚ ਆ, ਬਿਲਕੁਲ ਬਿਲਕੁਲ ਮਿਲਾਂਗਾ ਜੀ ਉਹਨਾਂ ਨੂੰ, ਪਰਿਵਾਰਾਂ ਨੂੰ ਮਿਲਣ ਵਾਸਤੇ।
प्लांट को कौन देख रहा था सर, इसके बारे में बता दीजिए, जो ऑक्सीजन प्लांट जिसमें दिक्कत आई थी।
ਹਾਂਜੀ, ਉਹਦਾ ਉਹਦਾ ਉਹਦੇ ਵਿੱਚ ਜਿਹੜਾ ਉਹਦਾ ਇੱਕ ਮਤਲਬ ਚੌਵੀ ਸੱਤ ਉਹਦੇ ਵਿੱਚ ਬਾਈ ਰੋਟੇਸ਼ਨ ਜਿਹੜਾ ਸਟਾਫ ਹੁੰਦਾ, ਜਿਹੜਾ ਕਿ ਉੱਥੇ ਬੈਠਾ ਹੁੰਦਾ ਪਲਾਂਟ ਦੇ ਵਿੱਚ।
यार, फोन नीचे कर लो यार।
ਬਾਕੀ ਡਾਕਟਰਸ ਹੁੰਦੇ ਆ, ਉਹਨਾਂ ਦੀ ਆਪਸ ਕੋਆਰਡੀਨੇਸ਼ਨ ਹੁੰਦੀ ਆ। ਡਾਕਟਰ ਸਾਡੇ ਜਿਹੜੇ ਮੈਡੀਕਲ ਸੁਪਰਡੈਂਟ ਵੀ ਇੱਥੇ ਆ ਔਰ ਜਿਹੜੇ ਸਾਡੇ ਬਾਕੀ ਦੇ ਡਾਕਟਰ ਜਿਹੜੇ ਅਨਸ
ਡਾਕਟਰ ਸਾਹਿਬ, ਮੈਂ ਇਹੀ ਗੱਲ ਕਰ ਰਿਹਾ ਵਾਂ ਕਿ
ਰੂਟੀਨ
ਇੱਕ ਇੱਕ ਜਿਹੜੇ
ਆਪਣਾ ਫੋਰਥ
ਰੂਟੀਨ ਵਾਈਜ਼ ਵੀ
ਤੁਹਾਡੇ ਕੁਆਲੀ
ਕਲਾਸ ਫੋਰਥ ਕਲਾਸ ਕਰਮਚਾਰੀ ਨੂੰ ਆਪਾਂ ਡਿਊਟੀ ਦੇ ਉੱਪਰ ਰੱਖਿਆ ਹੋਇਆ। ਡਾਕਟਰ ਸਾਹਿਬ ਦਾ ਕਹਿਣਾ, ਪਿੱਛੇ ਤੁਹਾਡੇ ਨਾਲ ਖੜੇ ਆ, ਉਹਨਾਂ ਨੂੰ ਪੁੱਛ ਲਓ ਜਾਏ।
ਨਹੀਂ ਨਹੀਂ, ਦੇਖੋ ਜਿਹੜਾ ਜਿਹੜਾ ਫੋਰਥ ਕਲਾਸ ਆ ਨਾ ਜੀ, ਜਿਹੜੇ ਫੋਰਥ ਕਲਾਸ ਆ ਉਹਨਾਂ ਦਾ ਕੰਮ ਸਫਾਈ ਕਰਨਾ ਜਾਂ ਦੂਜਾ ਕੰਮ ਹੈ। ਜਿਹੜੀ ਪੇਸ਼ੈਂਟ ਜਿਹੜੀ ਪੇਸ਼ੈਂਟ ਦੀ ਕੰਮ ਕਰਨੀ ਹੈ, ਜਿਹੜੇ ਆਈਸੀਯੂ ਦਾ ਹਰ ਪੇਸ਼ੈਂਟ ਪਿੱਛੇ ਤਿੰਨ ਡਾਕਟਰ ਹੈਗੇ ਆ ਸਾਡੇ ਕੋਲ।
ਤੇ ਉਹਨਾਂ ਨੂੰ ਆਪਾਂ ਆਕਸੀਜਨ ਪਲਾਂਟ ਦੇ ਉੱਪਰ ਰੱਖਿਆ ਹੋਇਆ।
ਉਹਦੇ ਉੱਪਰ ਕੰਸਲਟੈਂਟ ਆ ਜਿਹੜਾ ਅਨਸਥੈਟਿਸਟ ਆ, ਜਿਹੜਾ ਕਿ ਟ੍ਰੇਨਡ ਅਨਸਥੈਟਿਸਟ ਹੈ। ਉਹਦੇ ਸਾਰੀ emergency equipment
sir, next action क्या होगा?
ਕੀ ਅ- ਅਗਲਾ
ਆਕਸੀਜਨ नेक्स्ट एक्शन क्या
ਐਮਰਜੈਂਸੀ ਇਕਵਿਪਮੈਂਟ ਅਸੀਂ ਡਿਟੇਲਡ ਇਨਕੁਆਇਰੀ ਕਰਾਂਗੇ ਜੀ।
ਅਗਲੀ ਕਾਰਵਾਈ ਕੀ ਹੈ?
ਇੱਕ ਤਾਂ ਇਹ ਵੀ ਕਿਉਂ ਹੋਇਆ, ਠੀਕ ਹੈ ਜੀ, ਇਹਦੇ ਵਿੱਚ ਕਿਤੇ ਮਤਲਬ ਜਿਹੜਾ ਇਹਦੇ ਵਿੱਚ ਕਿਉਂਕਿ ਕਾਫੀ ਸਾਰੇ ਬੰਦੇ ਇਨਵੋਲਡ ਹੈ ਕਿ ਕਿਹੜੇ ਲੈਵਲ ਤੇ ਕਿਸੇ ਲੈਵਲ ਤੇ ਕੋਈ ਕੋਈ ਕਮੀ ਪੇਸ਼ੀ ਰਹੀ ਹੈ ਤੇ ਅੱਗੇ ਤੋਂ ਕਦੇ ਨਾ ਹੋਵੇ, ਇਹਦੇ ਚ ਆਪਾਂ ਕੀ ਇੰਪਰੂਵਮੈਂਟ ਕਰ ਸਕਦੇ ਹਾਂ, ਉਹ ਸਾਰਾ ਕੁਝ ਕਰਕੇ ਮੈਨੂੰ ਦੱਸਣਗੇ ਜੀ। ਇਹ ਇਹ ਮ- ਮੇਰੇ ਕੋਲੇ ਰਿਪੋਰਟ ਜਿਹੜੀ ਹੈਗੀ ਹੈ ਇਹ ਚੌ-
ऑक्सीजन प्लांट की
ਕਿੰਨਾ ਕੋਈ ਸਮੇਂ ਵੀ ਡਾਕਟਰ ਸਾਹਿਬ ਅੱਗੇ?
ਅਗਲੇ ਅਗਲੇ ਹਾਂ ਅਠਤਾਲੀ ਆਵਰਸ ਆ ਜਾਏਗੀ ਜੀ ਮੇਰੇ ਕੋਲ।
ऑक्सीजन प्लांट की रूटीन चेकिंग कैसे रहती है? क्या इसका चेकअप कौन कौन करता है?
ਇਹ ਇਹਦਾ ਰੈਗੂਲਰ ਰੈਗੂਲਰ ਇਹਦਾ ਜਿਹੜੀ ਸਰਵਿਸਿੰਗ ਵੀ ਹੁੰਦੀ ਹੈ ਜੀ, ਇਹਦਾ ਜਿਹੜਾ ਸਾਰਾ ਚੈੱਕਅਪ ਵੀ ਹੁੰਦਾ, ਸਾਰਾ ਕੁਝ ਕਰਦੇ ਆ। ਉਹਦੇ ਚ ਅਹ, ਕੋਈ ਵੀ ਜਿਹੜੀ ਮਸ਼ੀਨ ਹੈ ਉਹਦੇ ਚ ਕਦੇ ਨਾ ਕਦੇ ਖਰਾਬੀ ਆ ਜਾਂਦੀ ਆ ਤੇ ਉਹ ਇੱਕ ਸਟੈਂਡ ਬਾਈ ਕੰਪਰੈਸਰ ਹੈ, ਉਹ ਚੱਲਿਆ ਹੈਗਾ ਔਰ ਹੁਣ ਵੀ ਚੱਲ ਰਿਹਾ ਹੈਗਾ।
ਠੀਕ ਹੈ ਸਰ।
ठीक है।